ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੇ ਵੀ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੇਵਾ ਸਿਮਰਨ ਕਰਦੇ ਨੇ, ਗੁਰਬਾਣੀ ਦਾ ਜਾਪ ਕਰਦੇ ਨੇ, ਸੰਗਤ ਜੀ chaupharha sahib ਦੇ ਵਿੱਚ ਹਾਜ਼ਰੀ ਭਰਦੇ ਨੇ, ਤਿਲ ਫੁੱਲ ਭੇਟਾ ਕਰਦੇ ਨੇ, ਸ਼ਹੀਦ ਸਿੰਘਾਂ ਦੇ ਨਾਮ ਦਾ, ਗੁਰੂ ਸਾਹਿਬਾਨਾਂ ਦੇ ਨਾਮ ਦਾ ਦਸਵੰਧ ਕੱਢਦੇ ਨੇ, ਤਾਂ ਸੰਗਤ ਜੀ ਉਹਨਾਂ ਦੇ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ, ਸ਼ਹੀਦ ਸਿੰਘਾਂ ਦੀ ਬੇਅੰਤ ਕਿਰਪਾ ਰਹਿੰਦੀ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਹੁਤ ਹੀ ਜ਼ਿਆਦਾ ਬਰਕਤ ਵਿੱਚ ਰਹਿੰਦੀ ਹੈ, ਕਿਉਂਕਿ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਹੀ ਦਿਆਲੂ ਕਿਰਪਾਲੂ ਹਨ। ਜੋ ਵੀ ਉਹਨਾਂ ਦੇ ਅੱਗੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦਾ ਹੈ, ਸੰਗਤ ਜੀ ਜੋਤ ਜਗਾਉਂਦਾ ਹੈ, ਸੇਵਾ ਕਰਦਾ ਹੈ, ਚੁਪਹਿਰੇ ਦੇ ਵਿੱਚ ਹਾਜ਼ਰੀ ਭਰਦਾ ਹੈ, ਤਾਂ ਫਿਰ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਦੇ ਨੇ। ਸੰਗਤ ਜੀ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਿੰਨੀਆਂ ਸੰਗਤਾਂ ਦਾ ਇਕੱਠ ਹੁੰਦਾ ਹੈ। ਪਹਿਲਾਂ ਦੇ ਨਾਲੋਂ ਸੰਗਤ ਜ਼ਿਆਦਾ ਤੋਂ ਜ਼ਿਆਦਾ chaupharha sahib ਦੇ ਵਿੱਚ ਹਾਜ਼ਰੀ ਭਰਨ ਲੱਗ ਗਈ ਹੈ। ਸ਼ਹੀਦਾਂ ਦੇ ਅਸਥਾਨ ਤੇ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ ਦੇ ਅਸਥਾਨ ਤੇ, ਟਾਹਲਾ ਸਾਹਿਬ ਖਾਲਸਾ ਜੀ, ਟਾਹਲਾ ਸਾਹਿਬ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘਾਂ ਦੀ ਐਸੀ ਕਿਰਪਾ ਵਰਤਦੀ ਹੈ ਕਿ ਜਦੋਂ ਸੰਗਤਾਂ ਨੂੰ, ਹੋਰ ਭੈਣ ਭਰਾਵਾਂ ਨੂੰ ਪਤਾ ਲੱਗਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਉਹਨਾਂ ਨੂੰ ਇਹ ਵੀ ਪਤਾ ਲੱਗਾ ਕਿ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਨ ਸ਼ਕਤੀ ਦੇ ਮਾਲਕ ਨੇ ਤੇ ਕਈ ਵੱਡੇ ਵੱਡੇ ਰੋਗ ਜਿਨ੍ਹਾਂ ਨੂੰ ਡਾਕਟਰ ਵੀ ਠੀਕ ਨਹੀਂ ਕਰ ਸਕੇ, ਉਹ ਇਸ ਸਥਾਨ ਤੋਂ ਠੀਕ ਹੋਏ ਹਨ। ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਕਈ ਹੋਰ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ chaupharha sahib ਕਾਫੀ ਸ਼ੁਰੂ ਹੋ ਗਏ ਹਨ, ਜਿੱਥੇ ਸੰਗਤਾਂ ਜਾ ਕੇ chaupharha sahib ਦੀ ਹਾਜ਼ਰੀ ਭਰਦੀਆਂ ਨੇ। ਜਿਹੜੇ ਆਪਣੇ ਘਰ ਦੇ ਵਿੱਚ ਨਹੀਂ ਸਮਾਂ ਕੱਢ ਸਕਦੇ, ਕਿਸੇ ਪ੍ਰੋਬਲਮ ਦੇ ਕਰਕੇ ਸ਼ਹੀਦਾਂ ਸਾਹਿਬ ਵੀ ਨਹੀਂ ਜਾ ਸਕਦੇ, ਉਹ ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਜਿੱਥੇ chaupharha sahib ਕੱਟਿਆ ਜਾਂਦਾ ਹੈ, ਉੱਥੇ ਜਾ ਕੇ chaupharha sahib ਦੀ ਹਾਜ਼ਰੀ ਭਰਦੇ ਨੇ। ਉਹ ਇਸ ਕਰਕੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੁੱਖਾਂ ਦਾ ਨਾਸ ਹੋਵੇ ਤੇ ਸੁੱਖਾਂ ਦੀ ਪ੍ਰਾਪਤੀ ਹੋਵੇ, ਕਿਉਂਕਿ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਤੇ ਸ਼ਕਤੀ ਹੈ ਸੰਗਤ ਜੀ, ਇਹ ਸਾਰੇ ਦੁੱਖਾਂ ਦਾ ਨਾਸ ਕਰ ਦਿੰਦੀ ਹੈ। ਜਦੋਂ ਸੰਗਤ ਜੀ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੇ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਹੋ ਜਾਂਦੀ ਹੈ, ਜਦੋਂ ਸੰਗਤਾਂ ਇਕੱਠੀਆਂ ਹੋ ਕੇ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਨਾਮ ਜਪਦੀਆਂ ਨੇ, ਤਾਂ ਫਿਰ ਉਸ ਸਮੇਂ ਉੱਥੇ ਐਸੀ ਕਲਾ ਵਰਤਦੀ ਹੈ ਜਿਸ ਦੇ ਨਾਲ ਸਾਰਿਆਂ ਦੇ ਦੁੱਖ ਦੂਰ ਹੋ ਜਾਂਦੇ ਨੇ ਤੇ ਸਭ ਨੂੰ ਸੁੱਖ ਪ੍ਰਾਪਤ ਹੁੰਦੇ ਹਨ। ਜਿਹੜੇ ਵੀ ਭੈਣ ਭਰਾਵਾਂ ਦੇ ਮਨ ਦੇ ਵਿੱਚ ਕਿਸੇ ਵੀ ਚੀਜ਼ ਨੂੰ ਲੈ ਕੇ ਉਹਨਾਂ ਦੀ ਇੱਛਾ ਹੁੰਦੀ ਹੈ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦੀਆਂ ਜ਼ਰੂਰਤਾਂ, ਇੱਛਾਵਾਂ, ਭਾਵਨਾਵਾਂ ਨੂੰ ਜ਼ਰੂਰ ਪੂਰਾ ਕਰਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਕਿ ਜਿਹੜੇ ਘਰਾਂ ਦੇ ਵਿੱਚ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਹੈ, ਉਹਨਾਂ ਘਰਾਂ ਦੇ ਵਿੱਚ ਕੀ ਕੀ ਕਰਾਮਾਤਾਂ ਹੁੰਦੀਆਂ ਹਨ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ, ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸੰਗਤ ਜੀ, ਅਸੀਂ ਹੋਰ ਸੰਗਤਾਂ ਦੀਆਂ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਉਹ ਸਿਰਫ ਇਸ ਲਈ ਕਿ ਤੁਹਾਡੇ ਮਨ ਦੇ ਵਿੱਚ ਗੁਰੂ ਦੇ ਲਈ ਇੱਕ ਸ਼ਰਧਾ ਤੇ ਭਾਵਨਾ ਬਣ ਜਾਵੇ ਤੇ ਤੁਸੀਂ ਵੀ ਗੁਰਬਾਣੀ ਦੇ ਨਾਲ ਜੁੜ ਜਾਓ, ਜਿਸ ਦੇ ਨਾਲ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ ਦੀ ਦਰ ਦੀ ਕਿੰਨੀ ਵਡਿਆਈ ਹੈ, ਕਿੰਨੀ ਮਹਿਮਾ ਹੈ, ਕਿੰਨੀ ਤਾਕਤ ਹੈ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਵਿੱਚ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜਦੋਂ ਵੀ ਸਾਡੇ ਤੇ ਕਿਰਪਾ ਹੋ ਜਾਂਦੀ ਹੈ, ਪਰਮਾਤਮਾ ਕਿਵੇਂ ਸਾਡੇ ਜੋ ਕੰਮ ਪੂਰੇ ਨਹੀਂ ਹੁੰਦੇ ਸਨ ਉਹ ਪੂਰੇ ਕਰ ਦਿੰਦੇ ਹਨ, ਜੋ ਅਸੀਂ ਚੀਜ਼ ਸੋਚੀ ਵੀ ਨਹੀਂ ਹੁੰਦੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਸਾਡੀਆਂ ਚੀਜ਼ਾਂ ਪੂਰੀਆਂ ਕਰ ਦਿੰਦੇ ਨੇ, ਸਾਡੀਆਂ ਇੱਛਾਵਾਂ ਜ਼ਰੂਰਤਾਂ ਨੂੰ ਪੂਰੀਆਂ ਕਰ ਦਿੰਦੇ ਹਨ। ਸੰਗਤ ਜੀ, ਇੱਕ ਪਰਿਵਾਰ ਦੀ ਤੁਹਾਡੇ ਨਾਲ ਅੱਜ ਦੀ ਕਰਾਮਾਤ ਸਾਂਝੀ ਕਰਦੇ ਹਾਂ। ਉਹਨਾਂ ਨੇ ਦੱਸਿਆ ਕਿ ਸਾਡੀ ਇੱਕ ਛੋਟੀ ਜਿਹੀ ਬੇਟੀ ਸੀ, ਛੇ ਸੱਤ ਸਾਲ ਦੀ, ਉਹਨੂੰ ਛੇ ਮਹੀਨਿਆਂ ਜਾਂ ਸਾਲ ਦੇ ਵਿੱਚ ਦੋ ਵਾਰ ਜਾਂ ਤਿੰਨ ਵਾਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਾਤਾ ਨਿਕਲ ਆਉਂਦੀ ਸੀ। ਉਹ ਨਿਕਲ ਆਉਂਦੀ ਸੀ ਤੇ ਉਹਨਾਂ ਦਾ ਕਹਿਣਾ ਕਿ ਉਹ ਜਦੋਂ ਵੀ ਉਸ ਨੂੰ ਮਾਤਾ ਨਿਕਲਣੀ ਤੇ ਉਹ ਅਕਸਰ ਹੀ ਪੰਡਤ ਦੇ ਕੋਲ ਲੈ ਕੇ ਜਾਂਦੇ ਸੀ। ਜਿਵੇਂ ਸੰਗਤ ਜੀ, ਪਹਿਲਾਂ ਆਪਾਂ ਵੀ ਕਾਫੀ ਸਮੇਂ ਤੋਂ ਦੇਖਦੇ ਹਾਂ ਕਿ ਜਦੋਂ ਵੀ ਮਾਤਾ ਨਿਕਲਣੀ, ਆਪਾਂ ਕਈ ਵਾਰ ਹੱਥ ਹੌਲੇ ਕਰਵਾਉਣੇ ਪਰਿਵਾਰ ਦੇ ਵਿੱਚ, ਜਾਂ ਕਈ ਪਰਿਵਾਰ ਇਹਨਾਂ ਹੱਥ ਹੌਲਿਆਂ ਦੇ ਵਿੱਚ ਵਿਸ਼ਵਾਸ ਕਰਦੇ ਨੇ, ਜਿਵੇਂ ਕਿ ਲਗਾ ਕੇ। ਇਸ ਬਾਰੇ ਆਪਾਂ ਕੁਝ ਵੀ ਨਹੀਂ ਬੋਲਾਂਗੇ, ਕਿਉਂਕਿ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਹੱਥ ਹੌਲਾ ਹੋਣ ਤੋਂ ਬਾਅਦ ਜੋ ਮਾਤਾ ਨਿਕਲੀ ਹੁੰਦੀ ਹੈ ਉਹ ਠੀਕ ਹੋ ਜਾਂਦੀ ਹੈ। ਇਸ ਤਰ੍ਹਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜੋ ਅਕਸਰ ਹੀ ਆਪਾਂ ਦੇਖਦੇ ਹਾਂ। ਇਸ ਤਰ੍ਹਾਂ ਸੰਗਤ ਜੀ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸਨ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਹ ਹੋਏ ਸੀ, ਪਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਕਿ ਤੁਸੀਂ ਪਰਮਾਤਮਾ ਨੂੰ ਯਾਦ ਰੱਖੋ, ਗੁਰਬਾਣੀ ਹਮੇਸ਼ਾ ਪੜ੍ਹਦੇ ਰਹੋ, ਗੁਰਬਾਣੀ ਦਾ ਪਾਠ ਕਰਦੇ ਰਹੋ। ਇਸੇ ਤਰ੍ਹਾਂ ਸੰਗਤ ਜੀ, ਜਦੋਂ ਅਸੀਂ ਘਰ ਦੇ ਵਿੱਚ ਪਾਠ ਕਰਦੇ ਹਾਂ, ਪਾਠ ਕਰਨ ਦੇ ਸਮੇਂ ਆਪਾਂ ਸਾਰੇ ਹੀ ਇੱਕ ਗਲਾਸ ਕੋਲ ਪਾਣੀ ਦਾ ਜ਼ਰੂਰ ਰੱਖਦੇ ਹਾਂ, ਰੱਖ ਕੇ ਆਪਾਂ ਪਾਠ ਕਰਦੇ ਹਾਂ ਤੇ ਪਾਠ ਕਰਨ ਤੋਂ ਉਪਰੰਤ ਅਸੀਂ ਉਸ ਪਾਣੀ ਨੂੰ ਜੋ ਜਲ ਬਣ ਚੁੱਕਿਆ ਹੁੰਦਾ ਹੈ, ਅਸੀਂ ਆਪਣੇ ਘਰ ਦੇ ਵਿੱਚ ਛੱਟਾ ਵੀ ਦਿੰਦੇ ਹਾਂ, ਆਪਣੇ ਬੱਚੇ ਨੂੰ ਵੀ ਪਿਆਉਂਦੇ ਹਾਂ ਤੇ ਆਪ ਖੁਦ ਵੀ ਅਸੀਂ ਪੀਂਦੇ ਹਾਂ। ਇਸੇ ਤਰ੍ਹਾਂ ਸੰਗਤ ਜੀ, ਜੇਕਰ ਉਹੀ ਜਲ ਨੂੰ ਨਹਾਉਣ ਵਾਲੇ ਪਾਣੀ ਦੇ ਵਿੱਚ ਮਿਕਸ ਕਰਕੇ ਇਸ਼ਨਾਨ ਕੀਤਾ ਜਾਵੇ ਤਾਂ ਆਪਣੇ ਬੱਚੇ ਨੂੰ ਛਕਾਇਆ ਜਾਵੇ ਪਾਣੀ ਦੇ ਵਿੱਚ ਮਿਲਾ ਕੇ, ਤਾਂ ਉਸ ਦੇ ਨਾਲ ਇਹ ਚੀਜ਼ ਦੂਰ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਸੰਗਤ ਜੀ, ਉਹ ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਦੀ ਬੱਚੀ ਨੂੰ ਕਈ ਵਾਰ ਮਹੀਨੇ ਦੇ ਵਿੱਚ ਦੋ ਵਾਰ ਮਾਤਾ ਨਿਕਲ ਆਉਣੀ ਤੇ ਆਪਣੇ ਆਪ ਹੀ ਠੀਕ ਵੀ ਹੋ ਜਾਂਦੀ ਸੀ। ਇਸ ਗੱਲ ਕਰਕੇ ਉਹ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਸਰੀਰ ਦੇ ਬਾਹਰ ਤਾਂ ਹੋਣੀ ਹੀ ਹੁੰਦੀ ਸੀ, ਜਿਸ ਕਰਕੇ ਉਹਨਾਂ ਨੇ ਸਰੀਰ 'ਤੇ ਜੇ ਕੱਪੜਾ ਕੋਈ ਪਾਉਣਾ ਤੇ ਉਹਨਾਂ ਨੇ ਤੜਫਣਾ ਤੇ ਸਰੀਰ ਦੇ ਬਾਹਰ ਤਾਂ ਜਿਵੇਂ ਹੁੰਦੀ ਸੰਗਤ ਜੀ, ਇਹ ਸਰੀਰ ਦੇ ਅੰਦਰ ਬਾਹਰ ਵੀ ਹੋ ਜਾਂਦੀ, ਜਿਵੇਂ ਮੂੰਹ ਦੇ ਵਿੱਚ ਛਾਲੇ ਹੋ ਜਾਣੇ ਜਾਂ ਫਿਰ ਜ਼ਖਮ ਹੋ ਜਾਂਦੇ ਨੇ। ਇਸੇ ਤਰ੍ਹਾਂ ਸੰਗਤ ਜੀ, ਉਹ ਪਰਿਵਾਰ ਦਾ ਕਹਿਣਾ ਸੀ ਕਿ ਉਹ ਤਿੰਨ ਚਾਰ ਸਾਲਾਂ ਤੋਂ ਕਾਫੀ ਪਰੇਸ਼ਾਨ ਸਨ। ਜਦੋਂ ਉਹਨਾਂ ਦੀ ਬੱਚੀ ਨੂੰ ਇਸ ਤਰ੍ਹਾਂ ਪ੍ਰੋਬਲਮ ਆਉਣੀ, ਉਹਨਾਂ ਨੇ ਪੰਡਤਾਂ ਦੇ ਕੋਲ ਜਾਣਾ, ਉਹਨਾਂ ਨੇ ਹੱਥ ਹੌਲਾ ਕਰ ਦੇਣਾ ਤੇ ਉਹਨਾਂ ਚਾਰ ਪੰਜ ਦਿਨ ਦੇ ਬਾਅਦ ਬਿਲਕੁਲ ਠੀਕ ਹੋ ਜਾਣਾ। ਇਸੇ ਤਰ੍ਹਾਂ ਕਰਕੇ ਜਦੋਂ ਠੀਕ ਹੋਣ ਤੋਂ ਬਾਅਦ ਉਹਨਾਂ ਨੇ ਹਫ਼ਤਾ ਲੰਘਣਾ ਤੇ ਦੁਬਾਰਾ ਫਿਰ ਉਹ ਪ੍ਰੋਬਲਮ ਹੋ ਜਾਣੀ। ਜਦੋਂ ਇਸ ਤਰ੍ਹਾਂ ਸੰਗਤ ਜੀ ਹੋਣ 'ਤੇ ਵੀ ਉਹ ਪਰਿਵਾਰ ਕਹਿੰਦੇ ਕਿ ਅਸੀਂ ਬਹੁਤ ਹੀ ਜ਼ਿਆਦਾ ਦੁਖੀ ਰਹਿਣ ਲੱਗੇ ਕਿ ਅਸੀਂ ਕਿੱਥੇ ਜਾਈਏ, ਕੀ ਕਰੀਏ, ਕਿਉਂਕਿ ਜਦੋਂ ਉਹਨਾਂ ਦੀ ਬੱਚੀ ਨੇ ਰੋਣਾ ਤੇ ਉਹ ਪਰਿਵਾਰ ਦਾ ਕਹਿਣਾ ਕਿ ਸਾਡੇ ਤੋਂ ਵੇਖ ਨਹੀਂ ਸੀ ਹੁੰਦਾ, ਕਿਉਂਕਿ ਮਾਤਾ ਪਿਤਾ ਤੋਂ ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ। ਤਾਂ ਇਸੇ ਤਰ੍ਹਾਂ ਸੰਗਤ ਜੀ, ਪਰਿਵਾਰ ਨੇ ਦੱਸਿਆ, ਕਹਿੰਦੇ ਕਿ ਉਸ ਨੇ ਤਾਂ ਨਾ ਹੀ ਕੁਝ ਖਾਣਾ ਪੀਣਾ ਤੇ ਇਸੇ ਤਰ੍ਹਾਂ ਤਕਲੀਫ ਦੇ ਵਿੱਚ ਉਸਨੇ ਤੜਫਣਾ। ਤਿੰਨ ਚਾਰ ਸਾਲ ਇਸੇ ਤਰ੍ਹਾਂ ਚੱਲਦਾ ਰਿਹਾ। ਕਈ ਵਾਰ ਤਾਂ ਮਹੀਨੇ ਦੇ ਵਿੱਚ ਦੋ ਦੋ ਵਾਰ ਵੀ ਕਹਿੰਦੇ ਹੋ ਜਾਂਦੀ ਸੀ ਇਸ ਤਰ੍ਹਾਂ। ਤੇ ਇਸੇ ਤਰ੍ਹਾਂ ਕਈ ਵਾਰ ਤਾਂ ਕਹਿੰਦੇ ਕਿ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਟੱਪ ਵੀ ਜਾਂਦੇ ਸੀ ਤੇ ਕਈ ਵਾਰ ਮਹੀਨੇ ਦੇ ਵਿੱਚ ਦੋ ਵਾਰ ਪ੍ਰੋਬਲਮ ਆ ਜਾਂਦੀ ਸੀ। ਇਸ ਕਰਕੇ ਉਹਨਾਂ ਦੀ ਜਿਹੜੀ ਬੱਚੀ ਸੀ ਸੰਗਤ ਜੀ, ਉਹਦਾ ਸਰੀਰ ਜਿਹੜਾ ਉਹ ਸੁੱਕਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਉਹਨੂੰ ਬੁਖਾਰ ਵੀ ਬਹੁਤ ਜ਼ਿਆਦਾ ਹੋਣ ਲੱਗ ਗਿਆ ਸੀ। ਉਹ ਇੰਨੀ ਪ੍ਰੋਬਲਮ ਦੇ ਵਿੱਚ ਹੋ ਗਈ ਸੀ, ਕਹਿੰਦੇ ਕਿ ਉਹ ਚੁੱਪਚਾਪ ਰਹਿਣ ਲੱਗ ਗਈ ਸੀ। ਇਸੇ ਤਰ੍ਹਾਂ ਸੰਗਤ ਜੀ, ਉਹਨਾਂ ਦੀ ਮਾਤਾ ਦਾ ਕਹਿਣਾ, ਕਹਿੰਦੇ ਕਿ ਜਦੋਂ ਮੈਂ ਆਪਣੀ ਬੱਚੀ ਨੂੰ ਇਸ ਤਰ੍ਹਾਂ ਤੜਫਦਿਆਂ ਦੇਖਦੀ ਸੀ ਤੇ ਕਹਿੰਦੇ ਕਿ ਮੈਨੂੰ ਬਹੁਤ ਜ਼ਿਆਦਾ ਰੋਣਾ ਆਉਂਦਾ।
ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਪੰਡਤਾਂ ਦੇ ਕੋਲ ਵੀ ਬਹੁਤ ਜਾ ਕੇ ਕਹਿੰਦੇ ਕਿ ਮੈਂ ਥੱਕ ਹਾਰ ਚੁੱਕੀ ਸੀ, ਪਰ ਸਾਨੂੰ ਕੋਈ ਵੀ ਫਰਕ ਨਹੀਂ ਸੀ ਪੈਂਦਾ। ਇਸੇ ਤਰ੍ਹਾਂ ਸੰਗਤ ਜੀ ਸਮਾਂ ਬੀਤਦਾ ਬੀਤਦਾ ਗਿਆ, ਸਮਾਂ ਬੀਤਦਾ ਗਿਆ। ਉਹ ਮਾਤਾ ਜੀ ਕਹਿੰਦੇ ਕਿ ਸਾਨੂੰ ਕਿਸੇ ਨੇ ਦੱਸ ਪਾਈ ਕਿ ਇੱਥੇ ਕੋਈ ਪੰਡਤ ਹੈ ਫਲਾਣਾ ਤੇ ਉਹ ਹੱਥ ਹੌਲਾ ਤੁਸੀਂ ਉਸ ਤੋਂ ਕਰਵਾਓ, ਤੁਸੀਂ ਬੱਚੀ ਨੂੰ ਉੱਥੇ ਲੈ ਜਾਓ। ਕਹਿੰਦੇ ਕਿ ਜਦੋਂ ਅਸੀਂ ਉੱਥੇ ਜਾਣ ਲੱਗੇ ਤੇ ਅਸੀਂ ਬੱਸ ਦੇ ਵਿੱਚ, ਮਾਤਾ ਜੀ ਕਹਿੰਦੇ ਕਿ ਉਹਨਾਂ ਦੀ ਸੱਸ ਤੇ ਉਹ ਆਪਣੀ ਬੱਚੀ ਨੂੰ ਦੋਨੋਂ ਜਾਣੇ ਲੈ ਕੇ ਕਹਿੰਦੇ ਕਿ ਅਸੀਂ ਬੱਸ ਦੇ ਵਿੱਚ ਗਏ ਤੇ ਉਸ ਬੱਸ ਦੇ ਵਿੱਚ ਸੰਗਤ ਜੀ ਇੱਕ ਨਿਹੰਗ ਸਿੰਘ ਸਨ। ਤਾਂ ਇਸ ਤਰ੍ਹਾਂ ਸੰਗਤ ਜੀ ਜਿਹੜੇ ਨਿਹੰਗ ਸਿੰਘ ਸਨ, ਉਹਨਾਂ ਨੇ ਜਦੋਂ ਬੱਚੀ ਨੂੰ ਦੇਖਿਆ ਕਿ ਉਸਦੇ ਫੇਸ ਦੇ ਉੱਪਰ ਦਾਣੇ ਹੋਏ ਨੇ, ਦਾਗ ਵੀ ਕਾਫੀ ਪਏ ਹੋਏ ਨੇ, ਉਹਨਾਂ ਨੇ ਪੁੱਛਿਆ ਕਿ ਇਹ ਕੀ ਹੋਇਆ ਤੇ ਉਹਨਾਂ ਦੀ ਮਾਤਾ ਜੀ ਨੇ ਦੱਸਿਆ ਕਿ ਬਾਬਾ ਜੀ, ਅਸੀਂ ਕਾਫੀ ਸਮੇਂ ਤੋਂ ਤਿੰਨ ਚਾਰ ਸਾਲਾਂ ਤੋਂ ਪਰੇਸ਼ਾਨ ਹਾਂ ਕਿ ਸਾਡੀ ਬੱਚੀ ਤੇ ਮਾਤਾ ਨਿਕਲ ਆਉਂਦੀ ਹੈ, ਇਹ ਬਹੁਤ ਹੀ ਜ਼ਿਆਦਾ ਤੰਗ ਰਹਿੰਦੀ ਹੈ, ਇਸ ਦੇ ਫੇਸ ਦੇ ਵਿੱਚ ਵੀ ਛਾਲੇ ਹੋ ਜਾਂਦੇ ਨੇ, ਨਾ ਹੀ ਇਹ ਕੁਝ ਖਾਂਦੀ ਹੈ ਤੇ ਨਾ ਹੀ ਪੀਂਦੀ ਹੈ। ਇਹ ਬਹੁਤ ਸਾਲਾਂ ਤੋਂ ਅਸੀਂ ਇਸ ਤਰ੍ਹਾਂ ਕਦੇ ਕਿਤੇ ਕਦੇ ਕਿਤੇ ਇਸ ਨੂੰ ਲੈ ਕੇ ਜਾਂਦੇ ਹਾਂ ਤੇ ਅੱਜ ਵੀ ਸਾਨੂੰ ਕਿਸੇ ਨੇ ਪੰਡਤ ਦੱਸਿਆ, ਅੱਜ ਵੀ ਸਾਨੂੰ ਕਿਸੇ ਪੰਡਤ ਬਾਰੇ ਦੱਸਿਆ ਹੈ, ਅਸੀਂ ਉੱਥੇ ਚੱਲੇ ਹਾਂ ਤੇ ਹੱਥ ਹੌਲਾ ਕਰਵਾਉਣ ਦੇ ਲਈ। ਜਦੋਂ ਨਿਹੰਗ ਸਿੰਘ ਨੂੰ ਇਹ ਸਾਰੀ ਗੱਲਬਾਤ ਮਾਤਾ ਜੀ ਦੀ ਵਾਰਤਾ ਦੱਸੀ, ਮਾਤਾ ਜੀ ਨੇ ਵਾਰਤਾ ਦੱਸੀ, ਕਹਿੰਦੇ ਕਿ ਉਹ ਬਹੁਤ ਕਹਿੰਦੇ ਕਿ ਸਾਡੀ ਬੇਟੀ ਬਹੁਤ ਦੁਖੀ ਰਹਿੰਦੀ ਹੈ, ਇਸ ਕਰਕੇ ਅਸੀਂ ਪੰਡਤ ਦੇ ਕੋਲ ਅੱਜ ਫਿਰ ਲੈ ਕੇ ਚੱਲੇ ਹਾਂ। ਤਾਂ ਉਹ ਨਿਹੰਗ ਸਿੰਘ ਨੇ ਮਾਤਾ ਜੀ ਨੂੰ ਕਿਹਾ ਕਿ ਤੁਸੀਂ ਪੰਡਤ ਦੇ ਕੋਲ ਨਾ ਜਾਓ। ਇਸ ਤਰ੍ਹਾਂ ਸੰਗਤ ਜੀ ਉਹ ਨਿਹੰਗ ਸਿੰਘ ਨੇ ਮਾਤਾ ਜੀ ਹਨ ਮਾਤਾ ਜੀ ਨੂੰ ਰੋਕ ਕੇ ਵਾਪਸ ਭੇਜ ਦਿੱਤਾ ਤੇ ਉਹਨਾਂ ਕਿਹਾ ਕਿ ਤੁਸੀਂ ਘਰ ਘਰ 'ਚ ਆ ਕੇ ਇੱਕ Sukhmani Sahib ਦਾ ਪਾਠ ਤੇ ਦੋ ਜਪਜੀ ਸਾਹਿਬ ਦੇ ਪਾਠ ਤੇ chaupai Sahib ਜੀ ਦੇ ਪਾਠ ਤੁਸੀਂ ਇਸ ਬੱਚੀ ਦੇ ਕੋਲ ਬੈਠ ਕੇ ਕਰੋ, ਕੋਲ ਜਲ ਰੱਖੋ। ਜਦੋਂ ਪਾਠ ਕਰ ਲਓਗੇ ਉਸ ਤੋਂ ਬਾਅਦ ਦੇ ਵਿੱਚ ਉਹ ਜਲ ਜਿਹੜਾ ਉਹ ਬੱਚੀ ਨੂੰ ਛਕਾਉਣਾ ਤੇ ਨਹਾਉਣ ਦੇ ਸਮੇਂ, ਇਸ਼ਨਾਨ ਕਰਨ ਦੇ ਸਮੇਂ ਉਹ ਜਲ ਪਾਣੀ ਦੇ ਵਿੱਚ ਮਿਕਸ ਕਰਨਾ ਤੇ ਤੁਸੀਂ ਆਪਣੀ ਤਿਆਰੀ ਕਰਕੇ ਸੋਚ ਵਿਚਾਰ ਬਣਾ ਕੇ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜ਼ਰੂਰ ਜਾਓ ਤੇ ਉੱਥੇ ਜਾ ਕੇ ਤੁਸੀਂ ਅਰਦਾਸ ਬੇਨਤੀ ਕਰੋ ਤੇ ਜੋਤ ਦੇ ਵਿੱਚ ਇਸ ਬੱਚੀ ਤੋਂ ਤੁਸੀਂ ਘਿਓ ਪਵਾਓ, ਉੱਥੇ ਦੇਗ ਕਰਾ ਕੇ ਅਰਦਾਸ ਬੇਨਤੀ ਵੀ ਕਰੋ ਤੇ ਜੋਤ ਦੇ ਵਿੱਚੋਂ ਘਿਓ ਵੀ ਲੈ ਕੇ ਆਓ। ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਤੁਸੀਂ ਜੋਤ ਦਾ ਘਿਓ ਸ਼ਹੀਦ ਸਾਹਿਬ ਜੀ ਤੋਂ ਲੈ ਕੇ ਆਓਗੇ, ਉਹ ਬੱਚੇ ਨੂੰ ਦੁੱਧ ਦੇ ਵਿੱਚ ਜਾਂ ਸਬਜ਼ੀ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਤੁਸੀਂ ਉਹ ਜੋਤ ਦਾ ਘਿਓ ਬੱਚੇ ਨੂੰ ਖਵਾਉਣਾ ਹੈ। ਤੁਸੀਂ ਇਸ ਤਰ੍ਹਾਂ ਕਰਕੇ ਦੇਖੋ, ਤੁਹਾਡੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ।
ਤਾਂ ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਨੇ ਦੱਸਿਆ, ਕਹਿੰਦੇ ਕਿ ਅਸੀਂ ਉਹ ਨਿਹੰਗ ਸਿੰਘ ਦੇ ਬਚਨ ਸੁਣ ਕੇ ਤੇ ਘਰ ਵਾਪਸ ਆ ਗਏ। ਉਹ ਬੱਸ ਦੇ ਵਿੱਚੋਂ ਉੱਥੋਂ ਹੀ ਵਾਪਸ ਆ ਗਏ ਸੀ ਤੇ ਸੰਗਤ ਜੀ, ਉਹ ਪੰਡਤ ਦੇ ਕੋਲ ਗਏ ਹੀ ਨਹੀਂ ਸਨ। ਤੇ ਅਗਲੇ ਦਿਨ ਹੀ ਉਹਨਾਂ ਨੇ ਤਿਆਰੀ ਕਰ ਲਈ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾਣ ਦੀ। ਤੇ ਇਸੇ ਤਰ੍ਹਾਂ ਸੰਗਤ ਜੀ, ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਉਹ ਪਰਿਵਾਰ ਗਿਆ ਤੇ ਜਿਵੇਂ ਨਿਹੰਗ ਸਿੰਘ ਨੇ ਦੱਸਿਆ ਸੀ ਸਾਰਾ ਕੁਝ, ਮਾਤਾ ਜੀ ਕਹਿੰਦੇ ਕਿ ਅਸੀਂ ਉਸੇ ਤਰ੍ਹਾਂ ਕੀਤਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਕਹਿੰਦੇ ਕਿ ਇਹ ਵੀ ਅਰਦਾਸ ਬੇਨਤੀ ਕੀਤੀ ਕਿ ਮੇਰੀ ਬੱਚੀ ਦਾ ਇਹ ਦੁੱਖ ਤਕਲੀਫ ਜਿਹੜਾ ਦੂਰ ਕਰੋ, ਮੈਂ ਮਹੀਨੇ ਦੇ ਵਿੱਚ ਇੱਕ ਵਾਰ ਤੁਹਾਡੇ ਅਸਥਾਨ ਤੇ ਜ਼ਰੂਰ ਹਾਜ਼ਰੀ ਭਰਾਂਗੀ। ਤਾਂ ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਕਹਿੰਦੇ ਕਿ ਮੈਂ ਅਰਦਾਸ ਬੇਨਤੀ ਕਰਵਾਈ ਤੇ ਕਹਿੰਦੇ ਕਿ ਮੈਂ ਜੋਤ ਦੇ ਵਿੱਚ ਘਿਓ ਵੀ ਪਵਾਇਆ ਤੇ ਜੋਤ ਦਾ ਘਿਓ ਕਹਿੰਦੇ ਕਿ ਮੈਂ ਘਰ ਵੀ ਲੈ ਕੇ ਆਈ। ਕਹਿੰਦੇ ਕਿ ਮੈਂ ਆਪਣੀ ਬੱਚੀ ਨੂੰ ਦੁੱਧ ਦੇ ਵਿੱਚ ਪਾ ਕੇ ਉਹ ਘਿਓ ਦਿੱਤਾ ਤੇ ਰਾਤ ਤੱਕ ਕਹਿੰਦੇ ਕਿ ਮੇਰੀ ਬੱਚੀ ਬਿਲਕੁਲ ਠੀਕ ਸੀ, ਉਹਨੂੰ ਸਾੜ ਨਹੀਂ ਸੀ ਪੈਂਦਾ ਤੇ ਉਹ ਜ਼ਖਮਾਂ ਦਾ ਜੋ ਜ਼ਖਮਾਂ ਨਾਲ ਕਰਕੇ ਉਸ ਨੂੰ ਤਕਲੀਫ ਹੁੰਦੀ ਸੀ, ਅਗਲੇ ਦਿਨ ਜਦੋਂ ਹੁੰਦਾ ਤੇ ਸੰਗਤ ਜੀ, ਉਹ ਮਾਤਾ ਜੀ ਨੇ ਦੱਸਿਆ ਕਿ ਅਗਲੇ ਦਿਨ ਤੋਂ ਉਹ ਜਿਹੜੇ ਜ਼ਖਮ ਹੋਏ ਸੀ ਛਾਲਿਆਂ ਵਾਂਗ, ਕਹਿੰਦੇ ਉਹ ਸੁੱਕਣੇ ਵੀ ਸ਼ੁਰੂ ਹੋ ਗਏ। ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਨੇ ਦੱਸਿਆ ਕਿ ਦੂਸਰੇ ਦਿਨ ਫਿਰ ਮੈਂ ਆਪਣੀ ਬੱਚੀ ਨੂੰ ਦੁੱਧ ਦੇ ਵਿੱਚ ਘਿਓ ਪਾ ਕੇ ਛਕਾਇਆ, ਨਾਲੇ ਪਾਠ ਕੀਤਾ। ਪਾਠ ਕਰਦੇ ਸਮੇਂ ਕੋਲ ਮੈਂ ਜਲ ਰੱਖਿਆ, ਉਹ ਆਪਣੀ ਬੇਟੀ ਨੂੰ ਮੈਂ ਛਕਾਇਆ ਤੇ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ। ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਕਹਿੰਦੇ ਕਿ ਮੇਰੀ ਬੇਟੀ ਦਾ ਮੇਰੀ ਬੇਟੀ ਜਿਹੜੀ ਇੰਨੇ ਦੁੱਖ ਤੇ ਤਕਲੀਫ ਦੇ ਵਿੱਚ ਸੀ, ਕਹਿੰਦੇ ਕਿ ਉਹ ਸਾਰੇ ਦੁੱਖ ਦੂਰ ਹੋ ਗਏ ਸਿਰਫ ਤਿੰਨ ਦਿਨਾਂ ਦੇ ਵਿੱਚ ਹੀ। ਇਸ ਇਸੇ ਤਰ੍ਹਾਂ ਸੰਗਤ ਜੀ, ਮਾਤਾ ਜੀ ਨੇ ਦੱਸਿਆ ਕਿ ਇੱਕ ਹਫ਼ਤਾ ਮੈਂ ਜਿਹੜਾ ਜੋਤ ਦਾ ਘਿਓ ਲੈ ਕੇ ਆਈ, ਇੱਕ ਹਫ਼ਤੇ ਆਪਣੀ ਬੱਚੀ ਨੂੰ ਮੈਂ ਦੁੱਧ ਦੇ ਵਿੱਚ ਕਿਤੇ ਪਾ ਕੇ, ਕਿਤੇ ਮੈਂ ਸਬਜ਼ੀ ਦੇ ਵਿੱਚ ਪਾ ਕੇ ਛਕਾਉਂਦੀ ਰਹੀ। ਤੇ ਕਹਿੰਦੇ ਕਿ ਪਰਮਾਤਮਾ ਦੀ ਇੰਨਾ ਹੀ ਤੇ ਕਹਿੰਦੇ ਕਿ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਕਿ ਅੱਜ ਤੱਕ ਕਹਿੰਦੇ ਕਿ ਮੇਰੇ ਬੱਚੇ ਨੂੰ ਪ੍ਰੋਬਲਮ ਨਹੀਂ ਹੋਈ, ਉਹ ਮਾਤਾ ਵਾਲੀ ਪ੍ਰੋਬਲਮ ਨਹੀਂ ਆਈ ਤੇ ਚੇਚਕ ਦੀ ਬਿਮਾਰੀ ਜਿਹੜੀ ਉਹਨਾਂ ਦੇ ਬੱਚੇ ਦੇ ਸਰੀਰ ਨੂੰ ਦੁਬਾਰਾ ਛੂਹ ਨਾ ਸਕੀ। ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ। ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਕਹਿੰਦੇ ਕਿ ਜੋ ਮੈਂ ਸੁੱਖਣਾ ਸੁੱਖੀ ਸੀ ਕਿ ਹਰ ਮਹੀਨੇ ਮੈਂ ਸ਼ਹੀਦਾਂ ਸਾਹਿਬ ਜਾਵਾਂਗੀ, ਕਹਿੰਦੇ ਕਿ ਉਸੇ ਤਰ੍ਹਾਂ ਮੈਂ ਹਰ ਮਹੀਨੇ ਸ਼ਹੀਦਾਂ ਸਾਹਿਬ ਕਹਿੰਦੇ ਕਿ ਜਾਣ ਲੱਗੀ। ਪਰ ਕਹਿੰਦੇ ਅਚਾਨਕ ਮੇਰੀ ਸਿਹਤ ਜਿਹੜੀ ਉਹ ਖਰਾਬ ਹੋ ਜਾਂਦੀ ਹੈ, ਮੈਂ ਬਹੁਤ ਹੀ ਜ਼ਿਆਦਾ ਕਹਿੰਦੇ ਬਿਮਾਰ ਹੋ ਜਾਂਦੀ, ਮੈਨੂੰ ਬਹੁਤ ਜ਼ਿਆਦਾ ਬੁਖਾਰ ਹੋ ਜਾਂਦਾ। ਤੇ ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਨੂੰ ਕੋਈ ਦਵਾਈਆਂ ਦੇ ਨਾਲ ਫਰਕ ਨਹੀਂ ਪੈਂਦਾ ਤੇ ਉਹ ਆਪਣੀ ਸੱਸ ਨੂੰ ਕਹਿੰਦੇ ਕਿ ਮਾਤਾ, ਮੈਂ ਠੀਕ ਨਹੀਂ ਹੋਣਾ, ਮੈਂ ਡਾਕਟਰਾਂ ਤੋਂ ਠੀਕ ਨਹੀਂ ਹੋਣਾ, ਤੁਸੀਂ ਇੱਕ ਕੰਮ ਕਰੋ, ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਸ਼ਹੀਦਾਂ ਸਾਹਿਬ ਚਲੇ ਜਾਓ।
ਤੇ ਉੱਥੇ ਜੋਤ ਦੇ ਵਿੱਚ ਤੁਸੀਂ ਘਿਓ ਪਾਓ ਤੇ ਨਾਲੇ ਜੋਤ ਦਾ ਘਿਓ ਲੈ ਕੇ ਆਓ, ਕਿਉਂਕਿ ਉਹਨਾਂ ਦੀ ਭਾਵਨਾ ਬਣ ਗਈ ਸੀ। ਸੰਗਤ ਜੀ, ਉਹਨਾਂ ਦਾ ਕਹਿਣਾ ਸੀ ਕਿ ਜਿੱਦਾਂ ਹੀ ਮੇਰੀ ਬੱਚੀ ਠੀਕ ਹੋਈ, ਉਸੇ ਤਰ੍ਹਾਂ ਹੀ ਮੈਂ ਠੀਕ ਹੋਵਾਂਗੀ। ਤੇ ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਨੇ ਜਿਵੇਂ ਆਪਣੀ ਬੱਚੀ ਨੂੰ ਘਿਓ ਛਕਾਇਆ ਸੀ, ਉਸੇ ਤਰ੍ਹਾਂ ਘਿਓ ਛਕਣਾ ਸ਼ੁਰੂ ਕੀਤਾ ਤੇ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੋ ਗਈ। ਇੰਨਾ ਵਿਸ਼ਵਾਸ ਤੇ ਭਾਵਨਾ ਬਣ ਗਈ ਕਿ ਉਹ ਮਾਤਾ ਜੀ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਬਾਰੇ ਦੇ ਵਿੱਚ ਕਹਿੰਦੇ ਹੋਰ ਮੈਂ ਜਾਣਨਾ ਸ਼ੁਰੂ ਕੀਤਾ ਤੇ ਦੇਖਿਆ ਕਾਫੀ ਕਹਿੰਦੇ ਕਿ ਹੋਰ ਸੰਗਤਾਂ ਦੇ ਮੁਖੋਂ ਕਹਿੰਦੇ ਮੈਂ ਸੁਣਿਆ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘਾਂ ਦੀ ਕਿਰਪਾ ਬਾਰੇ। ਤੇ ਕਹਿੰਦੇ ਕਿ ਇੱਦਾਂ ਕਰਦਿਆਂ ਕਰਦਿਆਂ ਮੈਨੂੰ chaupharha sahib ਬਾਰੇ ਪਤਾ ਲੱਗਾ। ਮੈਂ chaupharha sahib ਕੱਟਣਾ ਸ਼ੁਰੂ ਕੀਤਾ ਤੇ ਆਪਣੇ ਘਰ ਦੇ ਵਿੱਚ ਕਹਿੰਦੇ ਕਿ ਮੈਂ ਪੱਕੀ ਜੋਤ ਜਗਾਉਣੀ ਸ਼ੁਰੂ ਕੀਤੀ। ਤੇ ਜਦੋਂ ਇਸ ਤਰ੍ਹਾਂ chaupharha sahib ਕੱਟਣਾ ਸ਼ੁਰੂ ਕੀਤਾ, ਜੋਤ ਜਗਾਉਣੀ ਸ਼ੁਰੂ ਕੀਤੀ, ਤੇ ਉਹ ਮਾਤਾ ਜੀ ਦੱਸ ਰਹੇ ਕਿ ਸਾਡੇ ਨਾਲ ਇੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਹੋਈ ਕਿ ਸਾਡਾ ਕੋਈ ਜ਼ਮੀਨ ਦਾ ਰੌਲਾ ਚੱਲਦਾ ਸੀ, ਜਿਸ ਦੇ ਉੱਪਰ ਸਾਡਾ ਕਾਫੀ ਖਰਚਾ ਪੈਸਾ ਲੱਗ ਚੁੱਕਿਆ ਸੀ। ਤੇ ਜਿਸ ਦਿਨ ਤੋਂ ਕਹਿੰਦੇ ਕਿ ਮੈਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ ਤੇ ਅਸੀਂ ਉਹ ਵਾਲਾ ਕੇਸ ਜੋ ਸਾਡਾ ਰੌਲਾ ਸੀ, ਕਹਿੰਦੇ ਕਿ ਅਸੀਂ ਉਹ ਵੀ ਜਿੱਤ ਗਏ। ਤੇ ਇਸੇ ਤਰ੍ਹਾਂ ਸੰਗਤ ਜੀ, ਉਹ ਮਾਤਾ ਜੀ ਨੇ ਦੱਸਿਆ ਕਿ ਸਾਡੇ ਉੱਪਰ ਥੋੜ੍ਹਾ ਜਿਹਾ ਕਰਜ਼ਾ ਸੀ, ਕਹਿੰਦੇ ਕਿ ਉਹ ਵੀ ਲਹਿ ਗਿਆ। ਕਹਿੰਦੇ ਜਿਵੇਂ ਜਿਵੇਂ ਮੈਂ ਜੋਤ ਜਗਾਉਂਦੀ, ਕਈ ਕਹਿੰਦੇ ਕਿ ਸਾਡਾ ਕੰਮ ਇੰਨਾ ਸੋਹਣਾ ਚੱਲਿਆ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਈ। ਕਿਉਂਕਿ ਮਾਤਾ ਜੀ ਦੱਸਦੀ ਕਿ ਮੈਂ ਜੋਤ ਦਾ ਨਾਗਾ ਨਹੀਂ ਸੀ ਪਾਉਂਦੀ, ਜੋਤ ਮੈਂ ਪੱਕੀ ਹੀ ਜਗਾਉਂਦੀ ਸੀ। ਇਸੇ ਤਰ੍ਹਾਂ ਸੰਗਤ ਜੀ, ਸਵੇਰੇ ਮਾਤਾ ਜੀ ਦੱਸਦੇ ਕਿ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਕਿ ਮੈਂ ਗੁਰਬਾਣੀ ਦਾ ਜਾਪ ਕਰਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋ ਫੋਟੋ ਦੇ ਅੱਗੇ ਜੋਤ ਜਗਾ ਦਿੱਤੀ ਸੀ। ਕਹਿੰਦੇ ਕਿ ਸਾਰਾ ਦਿਨ ਉਹ ਜੋਤ ਜਗਦੀ ਰਹਿੰਦੀ ਸੀ। ਅਸੀਂ ਅਲੱਗ ਤੋਂ ਕਹਿੰਦੇ ਇੱਕ ਰੂਮ ਤਿਆਰ ਕੀਤਾ ਸੀ। ਕਹਿੰਦੇ ਕਿ ਸਾਡੀ ਬੱਚੀ, ਸਾਡੇ ਬੱਚਿਆਂ ਦੀ, ਮੇਰੀ ਤੇ ਮੇਰੀ ਸੱਸ ਦੀ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਵਾਰ-ਵਾਰ ਦੇਖ ਕੇ ਆਉਂਦੇ ਹੁੰਦੇ ਸੀ ਕਿ ਜੋਤ ਜਗ ਰਹੀ ਹੈ। ਤੇ ਇਸੇ ਤਰ੍ਹਾਂ ਸੰਗਤ ਜੀ, ਪਰਮਾਤਮਾ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਗਈ ਕਿ ਉਹ ਮਾਤਾ ਜੀ ਨੇ ਦੱਸਿਆ ਕਿ ਮੈਂ ਕਿ ਮੈਂ ਆਪਣੇ ਘਰ ਦੇ ਵੱਡੀ ਜੋਤ ਲੈ ਕੇ ਆਈ ਜੋ ਬਾਰਾਂ ਹਜ਼ਾਰ ਦੀ ਕਹਿੰਦੇ ਕਿ ਆਈ। ਮਾਤਾ ਜੀ ਨੇ ਦੱਸਿਆ, ਕਹਿੰਦੇ ਕਿ ਜਿਵੇਂ ਸਾਡੇ ਘਰ ਦੇ ਵਿੱਚ ਇੱਕ ਦੋ ਦਿਨ ਕਹਿੰਦੇ ਬਾਅਦ 'ਚ ਕੁਝ ਹੋਣਾ ਹੁੰਦਾ ਸੀ, ਪਰਮਾਤਮਾ ਕਹਿੰਦੇ ਕਿ ਇੰਨੀ ਕਿਰਪਾ ਹੋ ਗਈ ਕਿ ਉਹ ਦ੍ਰਿਸ਼ ਮੈਨੂੰ ਪਹਿਲਾਂ ਹੀ ਦੋ ਦਿਨ ਦਿਖਣੇ ਸ਼ੁਰੂ ਹੋ ਜਾਂਦੇ ਸੀ ਸੁਪਨਿਆਂ ਦੇ ਰਾਹੀਂ। ਇਸ ਤਰ੍ਹਾਂ ਸੰਗਤ ਜੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਹੈ। ਉਹ ਮਾਤਾ ਜੀ ਨੇ ਦੱਸਿਆ ਕਿ ਜਦੋਂ ਵੀ ਮੈਂ ਦੇਗ ਤਿਆਰ ਕਰਦੀ ਤੇ ਦੇਗ ਤਿਆਰ ਕਰਦੇ ਸਮੇਂ ਕਹਿੰਦੇ ਕਿ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਮੇਰੇ ਕੋਲ ਕੋਈ ਖੜ੍ਹਾ ਹੈ। ਤੇ ਕਦੇ-ਕਦੇ ਇੱਦਾਂ ਹੀ ਕਹਿੰਦੇ ਹੁੰਦਾ ਜਦੋਂ ਮੈਂ ਦੇਗ ਬਣਾਉਣੀ ਤੇ ਮੈਨੂੰ ਪਾਠ ਦੀ ਆਵਾਜ਼ ਆਉਂਦੀ, ਕਿਉਂਕਿ ਮਾਤਾ ਜੀ ਦਾ ਇਹ ਕਹਿਣਾ ਸੰਗਤ ਜੀ ਕਿ ਆਪ ਤਾਂ ਜੋ ਮੈਂ ਪਾਠ ਬੋਲਦੀ ਹੀ ਬੋਲਦੀ, ਮੇਰੇ ਤੋਂ ਇਲਾਵਾ ਇੱਕ ਅਲੱਗ ਤੋਂ ਵੀ ਆਵਾਜ਼ ਆਉਂਦੀ ਹੈ। ਤੇ ਇਸੇ ਤਰ੍ਹਾਂ ਸੰਗਤ ਜੀ, ਮਾਤਾ ਜੀ ਨੇ ਦੱਸਿਆ ਕਿ ਜਦੋਂ ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਕਿ ਪਾਠ ਪੂਜਾ ਵਾਲੇ ਸਥਾਨ ਤੇ ਮੈਂ ਸਾਫ਼ ਸਫਾਈ ਕਰਨੀ ਤੇ ਅਜੇ ਮੈਂ ਜੋਤ ਜਗਾਉਣੀ ਹੁੰਦੀ, ਉਸ ਸਮੇਂ ਵੀ ਕਹਿੰਦੇ ਕਿ ਸਿਮਰਨ ਦੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪੈਂਦੀ। ਇੰਨੀ ਕਿਰਪਾ ਸੰਗਤ ਜੀ ਮਾਤਾ ਜੀ ਦੱਸਦੇ ਕਿ ਸ਼ਹੀਦਾਂ ਸਿੰਘਾਂ ਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਡੇ ਤੇ ਹੋਈ। ਕਹਿੰਦੇ ਕਿ ਜੋ ਮੇਰੀ ਬੱਚੀ ਤਿੰਨ ਚਾਰ ਸਾਲਾਂ ਤੋਂ ਪਰੇਸ਼ਾਨ ਸੀ, ਉਹਦਾ ਉਹ ਦੁੱਖ ਦੂਰ ਨਹੀਂ ਸੀ ਹੁੰਦਾ ਤੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਦਾ ਉਹ ਰੋਗ ਵੀ ਕੱਟਿਆ ਗਿਆ। ਇਸੇ ਤਰ੍ਹਾਂ ਸੰਗਤ ਜੀ ਜਿਹੜੇ ਵੀ ਪਰਿਵਾਰਾਂ ਤੇ ਭੈਣ ਭਰਾਵਾਂ ਤੇ ਸ਼ਹੀਦ ਸਿੰਘਾਂ ਦੀ ਕਿਰਪਾ ਹੋ ਜਾਂਦੀ ਹੈ, ਉਹ ਫਿਰ ਇਸ ਤਰ੍ਹਾਂ ਸ਼ਹੀਦ ਸਿੰਘਾਂ ਦੀ ਮਹਿਮਾ ਕਰਦੇ ਹਨ। ਤੇ ਸੰਗਤ ਜੀ ਇੱਕ ਸੱਚੀ ਘਟਨਾ ਤੇ ਹੱਡ ਬੀਤੀ ਹੈ, ਕੋਈ ਆਪਣੀਆਂ ਮਨ ਘੜਤ ਕਹਾਣੀਆਂ ਨਹੀਂ। ਜਿਹੜੇ ਭੈਣ ਭਰਾ ਸ਼ਰਧਾ ਰੱਖਦੇ ਹਨ, ਭਾਵਨਾ ਰੱਖਦੇ ਹਨ ਸੰਗਤ ਜੀ, ਉਹਨਾਂ ਨੂੰ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਆ ਕੇ ਰੱਖਦੇ ਹਨ। ਤੇ ਜਿਨ੍ਹਾਂ ਨੂੰ ਸੰਗਤ ਜੀ ਸ਼ਰਧਾ ਤੇ ਭਰੋਸਾ ਹੀ ਨਹੀਂ, ਉਹਨਾਂ ਦੇ ਵਾਸਤੇ ਤਾਂ ਇਹ ਸੰਸਾਰ ਨਿਰੰਕਾਰ ਸਭ ਕੁਛ ਹੀ ਝੂਠ ਹੈ। ਆਪਣਾ ਆਪ ਵੀ ਸੰਗਤ ਜੀ ਜੇ ਝੂਠਾ, ਉਹਨਾਂ ਦੇ ਲਈ ਤਾਂ ਕੁਝ ਵੀ ਸੱਚ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਹਿਰਦੇ ਦੇ ਵਿੱਚ ਉਹ ਚੀਜ਼ ਨਹੀਂ ਆ ਸਕਦੀ। ਕਿਉਂਕਿ ਸੰਗਤ ਜੀ ਜਿਹੜਾ ਸ਼ਰਧਾ ਭਾਵਨਾ ਭਰੋਸਾ ਤੇ ਜਿਹੜੇ ਹਿਰਦੇ ਦੇ ਵਿੱਚ ਸ਼ਰਧਾ ਆ ਜਾਵੇ, ਫਿਰ ਪੱਥਰਾਂ ਦੇ ਵਿੱਚ ਵੀ ਪਰਮਾਤਮਾ ਆ ਜਾਂਦਾ ਹੈ। ਇਸੇ ਤਰ੍ਹਾਂ ਸੰਗਤ ਜੀ ਜਦੋਂ ਸ਼ਰਧਾ ਭਾਵਨਾ ਨਹੀਂ ਹੁੰਦੀ ਮਨੁੱਖ ਦੀ, ਤਾਂ ਉੱਥੇ ਸਾਹਮਣੇ ਖੜ੍ਹੇ ਪਰਮਾਤਮਾ ਨੂੰ ਵੀ ਉਹ ਇਹ ਕਹਿ ਦਿੰਦਾ ਹੈ ਕਿ ਤੂੰ ਇੱਕ ਆਮ ਮਨੁੱਖ ਤੇ ਆਮ ਬੰਦਾ ਹੈ। ਇਹ ਹੁੰਦੀਆਂ ਹਨ ਸੰਗਤ ਜੀ ਕੁਝ ਗੱਲਾਂ ਮਾੜੇ ਕਰਮਾਂ ਦੀਆਂ ਨਿਸ਼ਾਨੀਆਂ। ਜੋ ਜਿਨ੍ਹਾਂ ਦੀ ਸ਼ਰਧਾ ਹੁੰਦੀ ਹੈ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੁੰਦੇ ਹਨ। ਇਸੇ ਤਰ੍ਹਾਂ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜਗਾਈ ਹੋਈ ਜੋਤ ਨੇ ਉਸ ਭੈਣ ਦੇ, ਉਸ ਮਾਤਾ ਦੇ ਸਾਰੇ ਦੁੱਖ ਰੋਗ ਜਿਹੜੇ ਉਹ ਦੂਰ ਕਰ ਦਿੱਤੇ, ਸਾਰੀਆਂ ਮਨੋਕਾਮਨਾਵਾਂ ਅਰਦਾਸਾਂ ਜਿਹੜੀਆਂ ਉਹ ਪੂਰੀਆਂ ਕਰ ਦਿੱਤੀਆਂ। ਇਸੇ ਤਰ੍ਹਾਂ ਸੰਗਤ ਜੀ ਉਹ ਭੈਣ ਦਾ ਕਹਿਣਾ ਹੈ ਕਿ ਹੁਣ ਕਈ ਕੰਮ ਹੁੰਦੇ ਹਨ, ਉਹਨਾਂ ਨੂੰ ਕਹਿੰਦੇ ਕਿ ਮੈਂ ਸਿਰਫ ਸੋਚ ਹੀ ਲੈਂਦੀ ਹਾਂ ਤੇ ਕਹਿੰਦੇ ਕਿ ਮੈਂ ਸੋਚ ਹੀ ਲਵਾਂ ਤੇ ਮੇਰੇ ਜਿਹੜੇ ਕੰਮ ਹੁੰਦੇ ਹਨ ਉਹ ਪੂਰੇ ਹੋ ਜਾਂਦੇ ਹਨ। ਕਿਉਂਕਿ ਸੰਗਤ ਜੀ ਜਿੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੋ ਜਾਂਦਾ ਹੈ, ਉੱਥੇ ਕਾਰਜ ਇਸੇ ਤਰ੍ਹਾਂ ਹੁੰਦੇ ਹਨ ਕਿ ਮਨੁੱਖ ਫੁਰਨਾ ਕਰਦਾ ਹੈ ਤੇ ਝੱਟ ਪੱਟ ਹੀ ਉਹ ਕਾਰਜ ਉਹ ਪੂਰੇ ਹੋ ਜਾਂਦੇ ਹਨ। ਜਿਹੜੇ ਕੰਮ ਦੇ ਲਈ ਸੰਗਤ ਜੀ ਉਹ ਪਰਿਵਾਰ ਘਰ ਤੋਂ ਬਾਹਰ ਜਾਂਦਾ ਹੈ, ਉਹ ਉਹਨਾਂ ਦਾ ਘਰ ਜਿਹੜਾ ਵੀ ਕੋਈ ਵੀ ਭਾਵੇਂ ਹੋਵੇ ਉਹ ਫਤਿਹ ਜ਼ਰੂਰ ਹੁੰਦਾ ਹੈ। ਸੰਗਤ ਜੀ ਇਹ ਸਾਡੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।